ਥੋੜੇ ਮਿੰਟਾਂ ਤੱਕ ਦੇਖੋਗੇ ਕਿ ਇਸ ਤਰ੍ਹਾਂ ਦੇ ਜਿਹੜੇ ਆ ਕਾਫੀ ਜਥੇ ਜਿਹੜੇ ਇੱਥੇ ਆਉਣਗੇ ਤਿਆਰੀਆਂ ਜਿਹੜੀਆਂ ਨੇ ਬਹੁਤ ਵੱਡੀ ਪੱਧਰ ਦੇ ਉੱਤੇ ਨੇ ਇਹ ਦਿੱਲੀ ਦੀ ਜਿਹੜੀ ਰੈਲੀ ਆ ਇਹ ਇਤਿਹਾਸਕ ਰੈਲੀ ਹੋਏਗੀ ਔਰ ਇਹ ਰੈਲੀ ਜਿਹੜੀ ਆ ਮੋਦੀ ਨੂੰ ਜਿਹੜੀ ਇੱਕ ਵੱਡੀ ਚੇਤਾਵਨੀ ਹੋਏਗੀ ਇਹ ਸਰਕਾਰ ਨੇ ਇਹ ਗੱਲ ਕਹੀ ਆ ਵੀ ਤੁਸੀਂ ਬੱਛਾਂ ਰਹੀਂ ਜਾਂ ਟ੍ਰੇਨਾਂ ਰਹੀਂ ਆ ਜਾਓ ਦੇ ਸਾਨੂੰ ਲੋੜ ਪਈ ਸਾਨੂੰ ਇੱਕ ਵਾਰੀ ਇਹ ਗੱਲ ਕਹਿ ਦਾਂ ਵੀ ਤੁਸੀਂ ਪੈਦਲ ਵੀ ਆ ਜਾਓ ਤੇ ਅਸੀਂ ਪੈਦਲ ਵੀ ਤੁਰ ਕੇ ਦਿੱਲੀ ਜਾਵਾਂਗੇ ਇਹ ਸਰਕਾਰ ਮਤ ਸੋਚਿਆ ਵੀ ਇਹ ਬਸਾਂ ਨਹੀਂ ਆ ਸਕਦੇ ਟ੍ਰੇਨਾਂ ਦਾ ਹੀ ਨਹੀਂ ਆ ਸਕਦੇ ਅਸੀਂ ਹਰ ਤਰ੍ਹਾਂ ਆ ਸਕਦੇ ਹਾਂ ਔਰ ਜਾਵਾਂਗੇ ਜਹਾਂ ਨੂੰ ਬਸਾਂ ਨਹੀਂ ਗਿਆ ਤਾਂ ਬਸਾਂ ਹੀ ਆਈਆਂ ਚੱਲਿਆ ਟ੍ਰੇਨਾਂ ਨਾਲ ਹੀ ਚੱਲਿਆ ਸਰਕਾਰ ਦਾ ਰਵਈਆ ਇਹ ਹੈ ਕਿ ਉਹ ਪਹਿਲਾਂ ਗੱਲਾਂ ਮੁੱਕਰ ਗਈ ਇਹ ਮਨੇ ਬਣ ਦੇ ਦਿੱਤੀਆਂ ਵੀ ਹਾਂ ਅਸੀਂ ਮੰਗਾ ਤੇ ਵੀ ਆ ਤੁਹਾਡੀਆਂ ਦੇ ਦਿੱਤੀਆਂ ਸਾਨੂੰ ਕਿ ਮੁੜ ਕੇ ਮੁੱਕਰ ਗਈ ਹੈ ਬੇਈਮਾਨ ਹੋਣ ਲਈ ਹੈ ਭਾਰੀਆਂ ਤੁਸੀਂ ਬਸ ਥੋੜੇ ਮਿੰਟਾਂ ਤੱਕ ਦੇਖੋਗੇ ਇਸ ਤਰ੍ਹਾਂ ਦੇ ਜਿਹੜੇ ਆ ਕਾਫੀ ਜਥੇ ਜਿਹੜੇ ਇੱਥੇ ਆਉਣਗੇ ਤਿਆਰੀਆਂ ਜਿਹੜੀਆਂ ਨੇ ਬਹੁਤ ਵੱਡੀ ਪੱਧਰ ਦੇ ਉੱਤੇ ਨੇ ਇਹ ਦਿੱਲੀ ਦੀ ਜਿਹੜੀ ਰੈਲੀ ਆ ਇਹ ਇਤਿਹਾਸਕ ਰੈਲੀ ਹੋਏਗੀ ਔਰ ਇਹ ਰੈਲੀ ਜਿਹੜੀ ਆ ਮੋਦੀ ਨੂੰ ਜਿਹੜੀ ਇੱਕ ਵੱਡੀ ਚੇਤਾਵਨੀ ਹੋਏਗੀ ਕਿ ਜਿਹਦੇ ਤੋਂ ਜਿਸ ਤਰ੍ਹਾਂ ਦਾ ਉਹਨੇ ਭਰਮ ਪਾ ਲਿਆ ਤੇ ਇਹ ਜਿਹੜਾ ਸਰਕਾਰੀ ਮੀਡੀਆ ਇਹ ਪ੍ਰਚਾਰ ਕਰ ਰਿਹਾ ਵੀ ਇਹ ਤਾਂ ਸਿਰਫ ਪੰਜਾਬ ਦਾ ਮਸਲਾ ਪੰਜਾਬ ਦੇ ਕਿਸਾਨਾਂ ਦਾ ਮਸਲਾ ਇਹ ਤੁਸੀਂ ਦੇਖੋਗੇ ਦਿੱਲੀ ਕੱਲ ਕਿ ਸਾਰੇ ਦੇਸ਼ ਭਰ ਦੇ ਵਿੱਚੋਂ ਜਿਹੜੇ ਆ ਲੱਖਾਂ ਕਿਸਾਨ ਜਿਹੜੇ ਉੱਥੇ ਪਹੁੰਚਣਗੇ ਇਹ ਸਰਕਾਰ ਦੀ ਜਿਹੜੀ ਆ ਨੀਂਦ ਉਡਾ ਦੇਗੀ ਔਰ ਸਾਡੀਆਂ ਜਿਹੜੀਆਂ ਮੰਗਾਂ ਨੇ ਜਿਨ੍ਹਾਂ ਨੂੰ ਸਰਕਾਰ ਵੀ ਜਿਹੜੀ ਆ ਇਹ ਵਗਾਏ ਜਾਇਜ਼ ਕਹਿੰਦੀ ਆ ਲੇਕਿਨ ਉਹ ਕਿਸ ਕਈ ਕਾਰਨਾ ਕਰਕੇ ਉਹਨਾਂ ਦਾ ਜਿਹੜਾ ਐਲਾਨ ਨਹੀਂ ਕਰ ਲਈ ਮੰਗ ਮੰਨ ਨਹੀਂ ਰਹੀ ਤੇ ਉਹ ਜਿਹੜੀਆਂ ਨੇ ਮੰਗਾ ਉਹਨੂੰ ਅੱਜ ਨਹੀਂ ਤੇ ਕੱਲ ਕੱਲ ਨਹੀਂ ਤੇ ਪਰਸੋਂ ਹੀ ਮੰਨਣੀਆਂ ਪੈਣਗੀਆਂ ਤਿਆਰੀਆਂ ਦਾ ਜਿਹੜਾ ਜੋ ਜਲਾ ਲਿਆ ਉਹ ਆ ਸਟੇਸ਼ਨ ਤੇ ਵੇਖ ਲੋ ਇਹ ਸਾਡਾ ਜ ਥੋੜਾ ਜਿਹਾ ਏਰੀਆ ਆ ਤੇ ਬਹੁਤ ਵੱਡੀ ਗਿਣਤੀ ਦੇ ਕਿਸਾਨ ਜਿਹੜੇ ਆ ਉਹ ਆ ਰਹੇ ਆ ਬੜਾ ਉਤਸ਼ਾਹ ਹੈ ਕਿਸਾਨਾਂ ਦੇ ਵਿੱਚ ਤੇ ਨਾਲ ਦੀ ਨਾਲ ਹੀ ਇਹ ਵੀ ਆ ਕਿ ਇਸ ਰੈਲੀ ਤੋਂ ਬਾਅਦ ਜਿਹੜਾ ਵੀ ਸੰਯੁਕਤ ਕਿਸਾਨ ਮੋਰਚਾ ਜਿਹਦੇ ਵਿੱਚ ਤਕਰੀਬਨ ਪਾਉਣੇ 500 ਜਥੇਬੰਦੀ ਜਿਹੜੀ ਆ ਪੂਰੇ ਦੇਸ਼ ਦੀ ਜਿਹੜੀ ਉਹਦੇ ਵਿੱਚ ਸ਼ਾਮਿਲ ਆ ਇਹ ਉਹਦੇ ਵੱਲੋਂ ਸੱਦਾ ਹੈ ਤੇ ਇਹ ਸੱਦਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੋਦੀ ਦੀ ਜਿਹੜੀ ਆ ਜਿਹੜਾ ਉਹ ਸਟੰਟ ਕਰ ਰਿਹਾ ਕਿਸਾਨਾਂ ਨੂੰ ਬਦਨਾਮ ਕਰਦਾ ਕਿਸਾਨਾਂ ਨੂੰ ਮਜ਼ਦੂਰਾਂ ਨਾਲੋਂ ਦੁਕਾਨਦਾਰਾਂ ਨੂੰ ਨਿਖੇੜਨ ਦਾ ਜਿਹੜੀ ਇਹ ਲਹਿਰ ਪੂਰੇ ਦੇਸ਼ ਦੇ ਵਿੱਚ ਕਾਰਪੋਰੇਟ ਦੇ ਖਿਲਾਫ ਜਿਹੜੀ ਬਣ ਰਹੀ ਆ ਉਹਨੂੰ ਤੋੜਨ ਦਾ ਯਤਨ ਕਰ ਰਿਆ ਇਹ ਲਹਿਰ ਜਿਹੜੀ ਅੱਗੇ ਨਾਲੋਂ ਕਈ ਗੁਣਾ ਵੱਧ ਮਜ਼ਬੂਤ ਆ ਜਿੰਨਾਂ ਜਿੰਨਾਂ ਇਲਾਕਿਆਂ ਚੋਂ ਆਏ ਆ ਉਹਨਾਂ ਇਲਾਕਿਆਂ ਚ ਪਿਛਲੇ ਅੰਦੋਲਨ ਦੇ ਨਾਲੋਂ ਕਈ ਗੁਣਾ ਜਿਹੜਾ ਵੱਧ ਉਤਸ਼ਾਹ ਪਾਇਆ ਜਾ ਰਿਹਾ ਤੇ ਕਈ ਗੁਣਾ ਜਿਹੜੀ ਸ਼ਕਤੀ ਆ ਇਹ ਕਿਸਾਨਾਂ ਦੀ ਵਾਗ ਆ ਤੁਸੀਂ ਕਿਦਾਂ ਸਮਝੋ ਕਿ ਕਿਹੜੀ ਅਸੀਂ ਮੰਗ ਕਰੀ ਜਿਹੜੀ ਸਰਕਾਰ ਨੂੰ ਤੁਸੀਂ ਸਮਝੋ ਕਿ ਪਹਿਲ ਦੇ ਆਧਾਰ ਤੇ ਪੂਰੀ ਕਰੀ ਸਭ ਤੋਂ ਪਹਿਲ ਦੇ ਆਧਾਰ ਦੇ ਉੱਤੇ ਸਾਡੀ ਹੁਣ ਐਨਐਸਪੀ ਦੀ ਮੰਗ ਆ ਕਿ ਉਹ ਗਏ 23 ਫਸਲਾਂ ਤੇ ਸਰਕਾਰ ਨੇ ਐਮਐਸਪੀ ਜਿਹੜੀ ਆ ਉਹ ਐਲਾਨ ਕੀਤੀ ਆ ਲੇਕਿਨ ਐਲਾਨ ਹੀ ਕੀਤੀ ਆ ਚੁੱਕਦੀ ਕੁਛ ਨਹੀਂ ਉਹ ਚ ਦੋ ਫਸਲਾਂ ਜਿਹੜੀਆਂ ਨੂੰ ਚੁੱਕੀਆਂ ਜਾ ਰਹੀਆਂ ਕਣਕ ਤੇ ਝੋਨਾ ਹੋਰ ਕਿਸੇ ਫਸਲ ਨੂੰ ਜਿਹੜੀ ਉਹ ਨਹੀਂ ਚੁੱਕਰੀ ਉਹ ਵੀ ਪੰਜਾਬ ਤੇ ਹਰਿਆਣਾ ਤੇ ਕੁਛ ਦਿੱਲੀ ਦਾ ਉਤਰ ਪ੍ਰਵੇਸ਼ ਦਾ ਏਰੀਆ ਉਸ ਤੋਂ ਚੁੱਕਰੀ ਆ ਬਾਕੀ ਦੇਸ਼ ਦੇ ਵਿੱਚ ਇਸ ਤਰ੍ਹਾਂ ਨਹੀਂ ਹੈ ਇਸ ਕਰਕੇ ਇਹ ਜਿਹੜੀ ਐਮਐਸਪੀ ਦੀ ਮੰਗ ਆ ਇਹ ਇੰਨੀ ਜ਼ਰੂਰੀ ਆ ਕਿ ਕਿਸਾਨ ਦੇ ਜੀਵਨ ਤੇ ਮਰਨ ਦਾ ਸਵਾਲ ਆ ਕਿਉਂਕਿ ਇਸ ਤੋਂ ਬਗੈਰ ਇਹ ਕਿਸਾਨ ਜਿੰਦਾ ਨਹੀਂ ਰਹਿ ਸਕਦਾ ਕਿਉਂਕਿ ਤੁਸੀਂ ਆਪ ਹੀ ਦੇਖਦੇ ਹੋ ਕਿ ਇਹ ਕਿਸਾਨ ਵੀ ਲੁੱਟਿਆ ਜਾਂਦਾ ਤੇ ਜਿਹੜਾ ਇਹਨੂੰ ਇਹ ਚੀਜ਼ਾਂ ਦੀ ਖਪਤ ਕਰਦਾ ਉਹ ਵੀ ਲੁੱਟਿਆ ਜਾਂਦਾ ਜਦੋਂ ਫਸਲ ਹੁੰਦੀ ਆ ਉਦੋਂ ਉਹਦਾ ਰੇਟ ਜਿਹੜਾ ਨਗੂਣਾ ਹੁੰਦਾ ਜਦੋਂ ਬਾਜ਼ਾਰ 'ਚ ਵਿਕਦੀ ਆ ਜਦੋਂ ਕਿਸੇ ਨੂੰ ਖਰੀਦਣ ਲਈ ਘਰ ਖਰੀਦ ਕੇ ਲੈ ਕੇ ਜਾਂਦਾ ਉਦੋਂ ਜਿਹੜੀ 5 ਰੁਪਏ ਦੀ ਜਿਹੜੀ ਚੀਜ਼ ਆ ਉਹ ਉਸ 50 ਰੁਪਏ 100 ਰੁਪਏ ਦੇ ਵਿੱਚ ਜਿਹੜੀ ਉਹ ਮਿਲਦੀ ਆ ਇਸ ਕਰਕੇ ਦੋਹੀ ਹੱਥੀਂ ਜਿਹੜਾ ਕਾਰਪੋਰੇਟ ਸਾਨੂੰ ਜਲ ਲੁੱਟ ਰਿਹਾ ਇਹ ਜਿਹੜਾ ਗੈਪ ਆ ਇਹ ਤਾਂ ਹੀ ਘਟਦਾ ਵੀ ਜੇ ਐਮਐਸਪੀ ਹੋਵੇ ਤੇ ਹਰ ਬੰਦੇ ਨੂੰ ਪਤਾ ਹੋਵੇ ਕਿ ਐਸ ਚੀਜ਼ ਦਾ ਆ ਮੁੱਲ ਨੂੰ ਇਹਨਾਂ ਨੇ ਖਰੀਦੀ ਆ ਤੇ ਥੋੜੇ ਵਰਕੇ ਦੇ ਨਾਲ ਜਿਹੜੀ ਆ ਆਪਣਾ ਦੇ ਨਾਲ ਉਹ ਜਿਹੜੀ ਆ ਉਹਨੂੰ ਕਹਿ ਸਕਦਾ ਦਬਾਅ ਪਾ ਸਕਦਾ ਵੀ ਤੂੰ ਤਾਂ ਪਈ 20 ਰੁਪਏ ਦੀ ਚੀਜ਼ ਜਿਹੜੀ ਖਰੀਦੀ ਆ ਤੇ ਤੂੰ 25 ਲਾ ਲਿਆ 30 ਲਾ ਲਾ ਉਹ 100 ਰੁਪਏ ਨਹੀਂ ਲਾ ਸਕਦਾ ਇਸ ਕਰਕੇ ਦੋਨਾਂ ਨੂੰ ਹੀ ਖਪਤਕਾਰ ਨੂੰ ਵੀ ਤੇ ਕਿਸਾਨ ਨੂੰ ਵੀ ਐਮਐਸਪੀ ਦੇ ਨਾਲ ਜਿਹੜਾ ਉਹ ਉਹ ਫਾਇਦਾ ਹੋਏਗਾ ਤੇ ਉਹ ਕਿਸਾਨ ਦਾ ਵੀ ਜਿਹੜਾ ਜੀਵਨ ਜਿਹੜਾ ਚਾ ਚੁੱਕਿਆ ਜਾਏਗਾ ਇਹ ਗੱਲ ਕਹੀ ਆ ਵੀ ਤੁਸੀਂ ਬੱਸਾਂ ਰਾਹੀਂ ਜਾਂ ਟ੍ਰੇਨਾਂ ਰਾਹੀਂ ਆ ਜਾਓ। ਜੇ ਸਾਨੂੰ ਲੋੜ ਪਈ ਸਾਨੂੰ ਇੱਕ ਵਾਰੀ ਇਹ ਗੱਲ ਕਹਿ ਦਾਂ ਵੀ ਤੁਸੀਂ ਪੈਦਲ ਵੀ ਆ ਜਾਓ। ਤੇ ਅਸੀਂ ਪੈਦਲ ਵੀ ਤੁਰ ਕੇ ਦਿੱਲੀ ਜਾਵਾਂਗੇ। ਇਹ ਸਰਕਾਰ ਮਤ ਸੋਚੇ ਵੀ ਇਹ ਬੱਸਾਂ ਰਾਹੀਂ ਨਹੀਂ ਆ ਸਕਦੇ ਟ੍ਰੇਨਾਂ ਰਾਹੀਂ ਨਹੀਂ ਆ ਸਕਦੇ। ਅਸੀਂ ਹਰ ਤਰ੍ਹਾਂ ਆ ਸਕਦੇ ਹਾਂ। ਔਰ ਜਾਵਾਂਗੇ ਜਿੱਥਾਨੂੰ ਬੱਸਾਂ ਰਾਹੀਂ ਗਿਆ ਤੇ ਬੱਸਾਂ ਰਾਹੀਂ ਹੀ ਹੁਣ ਚੱਲੇ ਆ ਟ੍ਰੇਨਾਂ ਰਾਹੀਂ ਚੱਲੇ ਆ। ਇਹ ਕਰਕੇ ਅਸੀਂ ਸਰਕਾਰ ਨੂੰ ਬੇਨਤੀ ਕਰਨੀ ਆ ਕਿ ਡੋਲੇ ਬੇਰਾ ਦਾ ਕੁਝ ਨਹੀਂ ਵਿਗੜਿਆ ਜੇ ਝੋਲੀ ਚ ਸਪਾਲੀਏ ਤੇ ਕੋਈ ਗੱਲ ਨਹੀਂ। ਤੇ ਸਵੇਰ ਦਾ ਭੁੱਲਿਆ ਸ਼ਾਮਾਂ ਨੂੰ ਘਰ ਆ ਜੇ ਉਹਨੂੰ ਭੁੱਲਿਆ ਨਹੀਂ ਗਣਦੇ। ਅਸੀਂ ਇਹ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਉਹਨੂੰ ਮੰਨ ਜਾਣਾ ਚਾਹੀਦਾ ਕਿਸਾਨਾਂ ਦੇ ਹੱਕ ਉਹਨਾਂ ਨੂੰ ਦੇ ਦੇਣੇ ਚਾਹੀਦੇ ਕਿਉਂਕਿ ਇਹ ਕਿਸਾਨਾਂ ਨੂੰ ਤੰਗ ਨਾ ਕਰਨੇ ਇਹ ਕਰਕੇ ਇਹੋ ਹੀ ਸਾਡੀ ਬੇਨਤੀ ਆ ਕਿ ਕਿਸਾਨਾਂ ਦੇ ਹੱਕ ਕਿਸਾਨਾਂ ਨੂੰ ਦਿੱਤੇ ਜਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਗੁਰਿੰਦਰਪਾਲ ਸਿੰਘ ਹੈ ਜੀ ਮੈਂ ਕਲਾਨੌਰ ਤੋਂ ਕਿੰਨੇ ਦੇਖਦੇ ਹੋ ਕਿਸਾਨ ਜੀ ਜਿਹੜੀ ਜਾਣਾ ਤਰਹੇ ਤੇ ਜਾਣਾ ਜਾਂ ਦਿੱਲੀ ਜਾਣਾ ਆਪਣੀਆਂ ਮੰਗਣ ਲੈ ਕੇ ਕਿੰਨਾ ਕੁ ਤੁਸੀਂ ਸਭ ਦੇ ਹਾਂ ਦੇਖੋ ਜੀ ਇਹ ਸੌਖਾ ਬੰਦਾ ਕੋਈ ਨਹੀਂ ਜਾਂਦਾ ਦੁਖੀ ਹੋ ਕੇ ਜਾਂਦਾ ਇਨ੍ਹਾਂ ਸਰਕਾਰਾਂ ਤੋਂ ਇਹਨਾਂ ਨੂੰ ਚਾਹਨਿੰਗਾ ਕਿ ਉਹ ਸੜਕਾਂ ਤੇ ਜਾਂ ਇਹ ਸਫਰ ਕਰੇ ਇਨ੍ਹਾਂ ਜਾਂ ਕਿਤੇ ਵੀ ਜਾਏ ਇਹ ਸਾਡੀ ਮਜਬੂਰੀ ਆ ਕਿ ਅਸੀਂ ਇਹ ਇਨ੍ਹਾਂ ਸਰਕਾਰਾਂ ਨੇ ਸਾਨੂੰ ਇਸ ਬੰਨੇ ਝੋਕਿਆ ਆਗੇ ਤੁਸੀਂ ਇਹ ਬਸ ਸੜਕਾਂ ਤੇ ਰੋਲੋ ਤੇ ਅਸੀਂ ਤੁਹਾਡੀ ਕੋਈ ਗੱਲ ਮੰਨਣੀ ਨਹੀਂ ਜਦੋਂ ਅਸੀਂ ਉਥੋਂ ਉੱਠ ਕੇ ਉਦੋਂ ਇਹਨਾਂ ਨੇ ਕਿਹਾ ਸੀ ਕਮੇਟੀ ਬਣਾ ਦਿੰਨੇ ਆ ਤੇ ਆਪਣਾ ਤੁਹਾਡੀਆਂ ਮੰਗਾ ਜਿਹੜੀਆਂ ਮੰਨ ਲਿਆ ਜਾਣੀਆਂ ਪਰ ਅੱਜ ਤੱਕ ਉਹਨਾਂ ਨੇ ਮੰਨੀਆਂ ਨਹੀਂ ਸਾਡੀਆਂ ਪੂਰੀਆਂ ਗੱਲਾਂ ਉਹ ਤੇ ਜਿਹੜਾ ਕਰੂਨ ਸੀਗੇ ਜਿਹੜੇ ਉਹਨਾਂ ਵਾਪਸ ਲੈ ਲੇ ਪਰ ਜਿਹੜੀ ਐਮਐਸਪੀ ਦੀ ਗੱਲ ਸੀਗੀ ਹੋਰ ਫਸਲਾਂ ਦੇ ਉਹ ਨਾਲੇ ਤੱਕ ਨਹੀਂ ਸਾਨੂੰ ਦਿੱਤੀ ਸਾਨੂੰ ਸਾਡੀ ਮਜਬੂਰੀ ਆ ਕਿ ਅਸੀਂ ਦਿੱਲੀ ਤੱਕ ਸਾਨੂੰ ਜਾਣਾ ਪੈ ਰਿਆ ਕੋਈ ਸ਼ੌਂਕ ਨਹੀਂ ਸਾਨੂੰ ਘਰ ਛੱਡਣ ਦਾ ਕੋਈ ਛੱਡ ਕੇ ਦੱਸੇ ਘਰ ਕੁਝ ਦਿਹਾੜੀ ਦੀ ਅਕਲ ਇੱਕ ਮਿੰਟ ਨਹੀਂ ਕੋਈ ਇਧਰ ਉਧਰ ਹੁੰਦਾ ਪਰ ਆਪਾਂ ਦੀ ਸਾਨੂੰ ਜੇ ਲੋਡ ਪਈ ਜਿੰਨੀ ਦੇਰ ਵੀ ਉਹ ਭਾਲਣੀ ਅਸੀਂ ਬੈਹਿ ਵੀ ਸਕਨੇ ਆ ਜੇ ਪਹਿਲਾ ਸਾਲ ਬੈਠੇ ਰਿਆਂਦੇ ਕੋੜ ਕੀ ਫਰਕ ਪੈਣਾ ਹੁਣ ਵੀ ਜਾਵਾਂਗੇ ਸਾਡੀ ਮਜਬੂਰੀ ਆ ਕੋਈ ਸ਼ੌਂਕ ਨਹੀਂਗਾ ਪਰ ਅਸੀਂ ਜਿੱਤ ਚਾਉਂਦੇ ਆ ਸਾਡੀ ਜਿਹੜੀ ਜਿੱਤ ਸਾਡੀ ਮਜਬੂਰੀ ਸਾਨੂੰ ਜਿਹੜਾ ਸਾਨੂੰ ਇਹ ਵੀ ਗੱਲ ਆ ਵੀ ਸਾਡੇ ਨਾਲ ਕਿਸਾਨ ਨੇ ਤੇ ਮਜ਼ਦੂਰ ਵੀ ਸਾਡੇ ਨਾਲ ਨੇ ਦੁਕਾਨ ਅੰਦਰ ਵੀ ਨੇ ਸਾਡੇ ਨਾਲ ਤੇ ਆਪਾਂ ਹਰ ਹਾਲੇ ਹਾਈਲੇ ਜਿਹੜਾ ਇੱਜ਼ਤ ਪ੍ਰਾਪਤ ਕਰਾਂਗੇ ਜੀ ਜੀ ਤੁਸੀਂ ਜੀ ਤੁਸੀਂ ਦਿੱਲੀ ਚੱਲੇ ਹੋ ਬੈਚ ਵੀ ਲੱਗਾ ਬੈਗ ਵੀ ਮੋਢੇ 'ਮਾਫ ਲੈ ਹਾਂ ਜਿੱਦਾਂ ਦੀ ਤਿਆਰੀ ਹੈਗੀ ਹੈ ਸਰ ਤਿਆਰੀ ਅਸੀਂ ਉਹ ਜਿਹੜਾ ਆਪਣਾ ਮੀਟਿੰਗ ਹੋ ਰਹੀ ਆ ਮਾ ਮਾ ਪੰਜਾ ਮੀਟਿੰਗ ਜਿਹੜੀ ਹੋ ਰਹੀ ਆ ਉਹਦੇ ਮਾਰਚ ਚੱਲੇ ਆ ਸਾਨੂੰ ਕਾਲ ਆਈ ਸੀ ਤੇ ਆਪਣਾ ਰਾਜੇਵਾਲ ਉਹਨਾਂ ਵੱਲੋਂ ਇਹ ਕਾਲ ਦੇ ਤੇ ਅਸੀਂ ਜਾ ਰਹੇ ਆ ਵੀ ਜਿੱਥਾਂ ਵੀ ਉਹ ਕਹਿਣਗੇ ਉਸ ਟਾਈਮ ਜਾਣਾ ਉਹਦੇ ਸ਼ਾਮਲਾ ਹੋਣਾ ਹੈ ਹਾਂ ਪਕਾਇਤ ਤੇ ਸ਼ਾਮਲੇ ਤੋਂ ਹੁਣ ਵਾਸਤੇ ਗਏ ਅਸੀਂ ਕਿੱਦਾਂ ਸਮਝੀਏ ਸਰਕਾਰ ਦਾ ਰਵਈਆ ਕਿੱਦਾਂ ਸਮਝੀਏ ਉਹ ਸਰਕਾਰ ਦਾ ਰਵਈਆ ਇਹ ਹੈ ਕਿ ਉਹ ਪਹਿਲਾਂ ਗੱਲਾਂ ਮੁੱਕਰ ਗਈ ਇਹ ਮਨੇ ਬਣ ਦੇ ਦਿੱਤੀਆਂ ਵੀ ਹਾਂ ਵਾਹੀਂ ਮੰਗਾਤੇ ਵੀ ਆ ਤੁਹਾਡੀਆਂ ਦੇ ਦਿੱਤੀਆਂ ਸਾਨੂੰ ਤੇ ਮੁੜ ਕੇ ਮੁੱਕਰ ਗਈ ਹੈ ਬੇਈਮਾਨ ਹੋਣ ਲਈ ਹੈ ਹਾਂ ਹੁਣ ਕਹਿੰਦੇ ਸੀ ਵੀ ਤੁਸੀਂ ਦਿੱਲੀ ਨਹੀਂ ਆਉਣਾ ਤੇ ਟਰੱਕਾਂ ਟ੍ਰੈਂਟਾਂ ਲੈਂਦੇ ਨਹੀਂ ਆਉਣਾ ਅਸੀਂ ਆਖਾਂਗੇ ਬੱਚਾ ਤੇ ਜਾਵਾਂਗੇ ਗੱਡੀਆਂ ਤੇ ਜਾਵਾਂਗੇ ਅਸੀਂ ਉੱਥੇ ਜਾ ਕੇ ਹੰਝਾਣਾ ਹੀ ਜਾਣਾ ਜਿੱਤਾਂ ਵੀ ਹੋ ਸਕੇ ਵਸੇ ਕਹਿੰਦੇ ਆ ਜੇ ਕੋਈ ਹੰਨ ਅਟਕਣਾ ਪੈਂਦੇ ਆਹੀਂ ਉਹ ਜਿਹੜੇ ਮਰਤੇ ਸੀ ਉਹਨੇ ਚੱਲਾਂਗੇ ਜੋ ਵੀ ਦੁੱਖ ਆਵੇ ਜਾਂ ਤਕਲੀਫ ਆਵੇ ਕੁਝ ਵੀ ਆਏ ਭੁਖੇ ਰਾਕੇ ਵੀ ਅਹੀਂ ਉਹਤੇ ਸੰਗਤ ਵਿੱਚ ਜਾਣਾ ਚਾਹੀਦਾ ਇਹ ਨਹੀਂ ਕਿ ਇਸੇ ਲੰਗਰ ਲੈ ਕੇ ਜਾਣਾ ਵਾ ਲੰਗਰ ਦਾ ਮੈਗਾ ਅੱਜ ਨਹੀਂ ਮਿਲ ਗਿਆ ਜਾਂ ਲੈ ਕੇ ਜਾਣਾ ਨਹੀਂ ਹਾਲੀਵੁੱਡ ਲੰਗਰ ਤੇ ਹੋਣੀ ਕੋਈ ਕੋਈ ਹੰਨ ਉਕੇ ਵੀ ਲੈ ਕੇ ਅਸੀਂ ਉਹ ਟਾਈਮ ਜਿਹੜਾ ਅਸੀਂ ਖੱਡ ਕੇ ਆਉਣਾ ਹੈ ਜਿੰਨਾ ਚਿਰ ਸਾਡੀਆਂ ਗੱਲਾਂ ਨਾ ਮੰਗੀਆਂ ਮਨੇ ਉਹ ਇੰਨੇ ਵਾਸਤੇ ਲੜਾਂਗੇ। ਜਿਸ ਦਾ ਦੁੰਨਣ ਵੀ ਬੜਾ ਲੰਮਾ ਚੱਲਿਆ ਸੀ ਅੱਜ ਵੀ ਇੱਕ ਵਾਹ ਪੰਚਾਇਤ ਨਹੀਂ ਚੱਲੇ ਉਹ ਲੱਗਦਾ ਕਿ ਅੱਗੇ ਹੋਰ ਸਮਾਜੇ ਵੱਧ ਗਿਆ ਤੇ ਇੱਥੇ ਰਹਿਣਾ ਪਿਆ ਸਕੇ ਵਿੱਚਾਂਗੇ ਲੜਾਂਗੇ ਅਸੀਂ ਹੱਕ ਸੱਚ ਵਾਸਤੇ ਲੜਨਾ ਹੈ। ਇਹ ਨਹੀਂ ਵੀ ਸਾਰੇ ਜਿਹੜਾ ਇਹ ਖੇਤੀ ਦਾ ਸਾਰਾ ਚੱਲ ਖੇਤੀ ਤੇ ਸਾਰੀ ਪਪਾਲ ਚੱਲਦੇ ਨੇ ਖੇਤੀ ਸਭ ਕੁਝ ਚੱਲਦਾ। ਉਹਨਾਂ ਨੂੰ ਸਾਨੂੰ ਇਹ ਮਾਰੂ ਮੀਤੀਆਂ ਵਰਤਣ ਡਈ ਹੈ ਇਹ ਨਹੀਂ ਵਰਤਣੀਆਂ ਚਾਹੀਦੀਆਂ ਨੂੰ ਸਰਕਾਰ ਨੂੰ ਸਮਝ ਜਾ ਕਿ ਹੁਣ ਕੱਢ ਜਾਂ ਕਿ ਇਹ ਤੇ ਸਮਝ ਨਹੀਂ ਕਿ ਮਰਤੀਰਾ ਨਹੀਂ ਵਰਤਣਾ ਚਾਹੀਦਾ ਸਾਡੇ ਤੋਂ ਉਹ ਜਿਹੜੇ ਕਾਰਖਾਨੇ ਗਏ ਨੇ ਉਹਨਾਂ ਨੂੰ ਉਹਨਾਂ ਨੇ लाਠੀ ਚਾਰ ਦੀ ਕੀਤਾ ਹੈ ਅਸੂ ਗੈਸ ਵੀ ਛੁੱਟੇ ਨੇ ਕਈ ਸਾਡੇ ਚੀਜ਼ ਵੀ ਹੋ ਗਏ ਨੇ ਤੇ ਉਹ ਜਿਹੜਾ ਲਖਮੀਨ ਲਖੀ ਤੇ ਉਸੇ ਵੀ ਚਾਰੇ ਕਾਰਨ ਸਾਡਾ ਹੋਇਆ ਸਾਡੇ ਸਿੰਘ ਸੀ ਦੋਏ ਨੂੰ ਉਹਨਾਂ ਬਾਰੇ ਵੀ ਅਸੀਂ ਕਹਿੰਦੇ ਆ ਕਿ ਉਹਨਾਂ ਨੂੰ ਸਾਬ ਮੈਣਾ ਚਾਹੀਦਾ ਇਹ ਕਾਲੇ ਕਾਨੂੰਨ ਇਹ ਬਿਲਕੁਲ ਸਾਨੂੰ ਲਿਖਤੀ ਰੂਪ ਦੇ ਚੰਦ ਦਿੱਤੇ ਜਾਣ ਕੁਛ ਫੇਰ ਆ ਵੀ ਕਿਉਂਕਿ ਅਸੀਂ ਆਪਣੀ ਵਸਤ ਨਹੀਂ ਸਾਰਿਆਂ ਵਾਸਤੇ ਆਕਾਸ਼ ਇੱਥੇ ਦੁਕਾਨਦਾਰ ਵੀ ਇੱਥੇ ਦੇ ਵਿੱਚ ਆ ਸਾਰਾ ਕੁਛ ਇੱਥੇ ਵਿੱਚ ਹੁੰਦਾ